ਤੀਜੀ ਚੌਥੀ ਚ ਹੁੰਦਾ ਸੀ ਮੈਂ ਵੀਰੇ ਉਦੋਂ, ਉਦੋਂ ਲੱਗਦਾ ਸੀ ਬੀੜੀਆਂ ਪੀਣ ਵੀਰੇ ਬਸ। ਬੀੜੀਆਂ ਤੋਂ ਸੁਲਫਾ ਪੀਂਦਾ ਰਹੇ ਵੀਰੇ, ਸੁਲਫੇ ਤੋਂ ਗੋਲੀਆਂ ਤੇ ਬਸ ਹੌਲੀ ਹੌਲੀ ਚਿੱਟੇ ਬੰਨੀ ਆਦੇ ਵੀਰੇ ਬਸ।
ਇੱਕ ਹੱਸਦਾ ਖੇਡਦਾ ਪਰਿਵਾਰ ਸੀ ਗੁਰਪ੍ਰੀਤ ਵੀਰ ਦਾ ਵੀ। ਮਾਤਾ ਵੀ ਇਸ ਸੰਸਾਰ ਦੇ ਵਿੱਚ ਨਹੀਂ ਰਹੇ, ਪਿਤਾ ਵੀ ਸੰਸਾਰ ਦੇ ਵਿੱਚ ਨਹੀਂ ਰਹੇ, ਭੈਣ ਸੀ ਵੀਰ ਦੇ, ਉਹ ਵੀ ਸੰਸਾਰ ਦੇ ਵਿੱਚ ਨਹੀਂ ਰਹੇ। ਫਿਰ ਗੁਰਪ੍ਰੀਤ ਯਾਦ ਤਾਂ ਆਉਂਦੀ ਹੋਊਗੀ,
ਯਾਦ ਤਾਂ ਆਉਂਦੀ ਆ ਬਈ ਲੜੀਏ ਦੀ ਫਿਰ ਹੁਣ ਜਦੋਂ ਹੱਲ ਨਹੀਂ ਵੀਰੇ ਕੋਈ।
ਸੋਚਿਆ ਵੀ ਯਾਰ ਜੇ ਉਹ ਸਮਾਂ ਸਾਂਭਿਆ ਹੁੰਦਾ ਮੈਂ
ਹਾਂ, ਸੋਚਦੇ ਤਾਂ ਹੈਗੇ ਵੀਰੇ ਹੁਣ।
ਵੀ ਅੱਜ ਸਾਰੇ ਪਰਿਵਾਰ ਮੇਰੇ ਨਾਲ ਹੁੰਦਾ।
ਹਾਂ ਵੀਰੇ, ਨਾਲ ਖੜੇ ਹੁੰਦੇ ਮੇਰੇ।
ਮਕਾਨ ਕਿਹਦੇ ਕੋਲੇ ਆ?
ਉਹ ਪਿੰਡ ਮੇਰੇ ਚਾਚੇ ਲਵੀ ਆ।
ਉਹਨਾਂ ਨੂੰ
ਨਸ਼ੇ ਨਸ਼ੇ ਦੇ ਮਾਰੇ ਨੇ ਵੇਚਤਾ ਸੀ ਉਹਨਾਂ ਨੂੰ।
ਨਸ਼ੇ ਦੇ ਮਾਰੇ ਵੇਚਤਾ ਸੀ।
ਹਾਂ, ਚਾਲੀ ਹਜ਼ਾਰ ਚ ਦੇਤਾ ਸੀ, ਊਈਂ ਦੇਤਾ ਸੀ ਵੀਰੇ।
ਕਿੰਨੇ ਕਿੰਨੇ ਚ ਵੇਚਿਆ ਉਹ? ਚਾਲੀ ਹਜ਼ਾਰ ਚ।
ਹਾਂ, ਪਤਾ ਨਹੀਂ ਵੀਰੇ, ਐਂ ਤਾਂ ਮੈਨੂੰ ਆਈਡੀਆ ਜਿਹਾ ਬਸ ਐਂ ਰਹਿੰਦਾ ਸੀ ਵੀ ਨਸ਼ਾ ਮਿਲ ਜੇ ਬਸ, ਐਂ ਰਹਿੰਦਾ ਸੀ ਚੌਵੀ ਘੰਟੇ।
ਕਿੰਨੀ ਜਗ੍ਹਾ ਕਿੰਨੀ ਕੁ ਹੋਊਗੀ ਉਹ? ਸੋਚਿਆ ਨਹੀਂ।
ਐਂ ਹੁੰਦਾ ਸੀ ਵੀ ਤਲਹੀ ਜਾਣਦੇ, ਐਵੇਂ ਤਲਹੀ ਜਾਂਦੇ ਨੇ, ਆਪਾਂ ਸਹੀ ਆ ਸਹੀ ਆ ਬਸ। ਬਹੁਤ ਬੜੀ ਤੋੜ ਆ ਇਹਦੀ ਸਾਲੀ ਨਸ਼ੇ ਦੀ, ਚਿੱਟੇ ਦੀ।
ਕਿੰਨੇ ਕੁ ਭੈੜੀ, ਕੀ ਫੀਲ ਕੀ ਹੁੰਦਾ ਸਰੀਰ ਨੂੰ ਫਿਰ?
ਫੀਲ ਤਾਂ ਸਾਰਾ ਕੁਛ ਹੀ ਹੁੰਦਾ ਵੀਰੇ, ਬਸ ਐਂ ਆ ਵੀ ਬੰਦਾ ਮਰ ਨਹੀਂ ਸਕਦਾ। ਕਈ ਬੰਦੇ ਤਾਂ ਜੇ ਜਿਹੜਾ ਬੰਦੇ ਨਾ ਚੱਲ ਸਕਦੇ ਤੋੜ, ਉਹ ਮਰ ਜਾਂਦੇ ਨੇ ਵੀਰੇ, ਫਾਹਾ ਲੈ ਲੈਂਦੇ ਨੇ ਇੱਥੇ ਵੀ। ਵੀਰੇ ਸਾਡੇ ਤਾਂ ਜੀ ਕਰਦਾ ਸੀ ਨਸ਼ਾ ਚੋਰੀਆਂ ਦਾ ਆਉਂਦਾ ਸੀ, ਸਾਡਾ ਜੀ ਨਹੀਂ ਸੀ ਕਰਦਾ ਵੀਰੇ ਵੀ ਚੋਰੀ ਯਾਰੀ ਨਸ਼ਾ ਚੀਜ਼ ਹੀ ਇਹੋ ਜਿਹੀ ਆ ਵੀਰੇ।
ਹਾਂ, ਫਿਰ ਨਸ਼ਾ ਚੋਰੀਆਂ ਚਲਾਉਂਦਾ।
ਛੇ ਸੱਤ ਸਾਲ ਤਾਂ ਹੋਈ ਦਾ ਹੁਣ ਦੇ ਵੀਰੇ ਮੇਰੇ ਹਿਸਾਬ ਨਾਲ।
ਕਿੱਦਾਂ ਦੀ ਗੱਲ? ਛੇ ਸੱਤ ਸਾਲ ਹੋ ਗਏ। ਤੇ ਇੱਕ ਦਿਨ ਦੇ ਵਿੱਚ ਕਿੰਨੇ ਕ ਕਿੰਨੇ ਕ ਹਜ਼ਾਰ ਦਾ ਪੀ ਜਾਂਦੇ ਸੀ?
ਐਵੇਂ ਤਾਂ ਕੋਈ ਪਤਾ ਨਹੀਂ ਸੀ, ਜਿੰਨਾ ਮਿਲ ਜਾਂਦਾ ਸੀ ਵੀਰੇ ਲਾ ਜਾਂਦੇ ਸੀ ਵੀਰੇ।
ਜਿੰਨਾ ਮਿਲ ਜਾਂਦਾ ਸੀ ਉਹਨਾਂ ਲਾ ਲੈਂਦੇ।
ਹਾਂ, ਉਹ ਨਹੀਂ ਲਾ ਜਾਂਦੇ ਸੀ। ਕਈ ਵਾਰੀ ਯਾਰਾਂ ਦੋਸਤ ਲੈ ਆਉਂਦੇ ਸੀ, ਕਈ ਵਾਰੀ ਆਪ ਹੱਲ ਕਰਦੇ ਸੀ ਵੀਰੇ।
ਪੈਸਿਆਂ ਦਾ ਹੱਲ ਕਿੱਥੋਂ ਕਰਦੇ ਸੀ ਫਿਰ?
ਪੈਸਿਆਂ ਦਾ ਬਸ ਦੋਸਤ ਤਾਂ ਦਿਹਾੜੀ ਜਾਂਦੇ ਸੀ ਵੀਰੇ।
ਹੂੰ
ਤੁਸੀਂ ਇੱਧਰੋਂ ਯਾਰਾਂ ਦੋਸਤਾਂ ਦਾ ਲੈ ਲੈਂਦੇ, ਤੁਸੀਂ ਜੇ ਨਹੀਂ ਹੁੰਦੀ ਸੀ ਘਰੇ ਕੋਈ ਚੀਜ਼ ਚੱਕ ਕੇ ਵੇਚ ਦਿੰਦੇ ਘਰੋਂ ਆਪਦੇ ਜਾਂ ਯਾਰਾਂ ਦੋਸਤਾਂ ਦੇ ਵੇਚ ਦਿੰਦੇ। ਦਸ ਦਸ ਰੁਪਈਏ ਮੈਂ ਮੰਗਦਾ ਫਿਰਦਾ ਰਹਿੰਦਾ ਮੰਡਲ ਮੰਡਲਾਂ ਨੂੰ, ਕੋਈ ਮੰਡਲ ਨੂੰ ਵੀ ਨਹੀਂ ਸੀ ਦਿੰਦਾ ਵੀਰੇ ਦਸ ਰੁਪਈਏ।
ਕਿੰਨੇ ਕਿੰਨੇ ਮਤਲਬ ਚਲੋ ਕਿੰਨੇ ਟਾਈਮ ਬਾਅਦ ਵਾਪਸ ਆਉਂਦੇ ਸੀ ਤੁਸੀਂ ਰਾਜਸਥਾਨ ਤੋਂ?
ਵਾਪਸ ਤਾਂ ਦੋ ਦੋ ਤਿੰਨ ਤਿੰਨ ਮਹੀਨੇ ਬਾਅਦ ਆਉਂਦਾ ਸੀ।
ਕਿੰਨੀ ਪੇਮੈਂਟ ਮਿਲਦੀ ਹੁੰਦੀ ਸੀ ਉਹ ਟਾਈਮ?
ਮੈਨੂੰ ਪੰਦਰਾਂ ਹਜ਼ਾਰ ਰੁਪਈਆ ਸੀ ਵੀਰੇ ਮਹੀਨੇ ਦਾ, ਪੰਜ ਸੌ ਰੁਪਏ, ਸੌਰੀ ਪੰਜ ਸੌ ਰੁਪਏ ਦਿਹਾੜੀ ਸੀ ਮੇਰੀ ਵੀਰੇ ਡੇਲੀ ਦੀ।
ਪੰਜ ਸੌ ਰੁਪਏ ਦਿਹਾੜੀ, ਪੰਜ ਤੀਹ ਪੰਦਰਾਂ, ਪੰਦਰਾਂ ਹਜ਼ਾਰ ਮਹੀਨੇ ਦਾ ਹੋ ਗਿਆ।
ਹਾਂ, ਮਹੀਨੇ ਦਾ। ਹਾਂ
ਤੇ ਜੇ ਦੋ ਮਹੀਨੇ ਬਾਅਦ ਵੀ ਆਏ ਤੀਹ ਹਜ਼ਾਰ ਹੋ ਗਿਆ ਤੁਹਾਡਾ।
ਹਾਂ ਵੀਰੇ, ਸਾਰੇ ਐਂ ਜਾਂਦੇ।
ਫਿਰ ਤੀਹ ਹਜ਼ਾਰ ਚਾਰ ਦਿਨਾਂ 'ਚ ਖਾ ਜਾਂਦੇ ਸੀ,
ਹਾਂ ਵੀਰੇ, ਚਾਰ ਪੰਜ ਦਿਨ ਤੱਲਾ ਨਹੀਂ ਨਾ ਖਾਂਦਾ ਸੀ ਵੀਰੇ, ਯਾਰਾਂ ਦੋਸਤਾਂ ਨੂੰ ਖਵਾਉਂਦਾ ਸੀ ਨਾਲ ਨਾਲ ਉਹਨਾਂ ਨੂੰ ਖਵਾਉਂਦਾ ਸੀ ਵੀਰੇ।
ਇਸ ਨਾਲ ਉਹਨਾਂ ਨੂੰ ਖਵਾ ਜਾਂਦਾ ਸੀ। ਨਮਸਕਾਰ, R M B television ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਯਾਨੀ ਕਿ ਹਰਦੀਪ ਸ਼ੇਰਪੁਰ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਕਹਾਣੀ ਇੱਕ ਅਜਿਹੇ ਨੌਜਵਾਨ ਦੀ ਹੋਊਗੀ ਜਿਸ ਨੇ ਕਿ ਨਸ਼ਿਆਂ ਦੇ ਵਿੱਚ ਜਿਹੜਾ ਹੁਣ ਤੱਕ ਦਾ ਆਪਦਾ ਜੀਵਨ ਹੈ ਉਹ ਖਤਮ ਕਰਕੇ ਰੱਖ ਦਿੱਤਾ। ਜਾਂ ਫਿਰ ਇਹ ਕਹਿ ਸਕਦੇ ਹਾਂ, ਕਹਿੰਦੇ ਭਾਈ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕੁਝ ਕੁ ਅਜਿਹੇ ਸਾਥੀ ਹੁੰਦੇ ਨੇਗੇ ਜਾਂ ਫਿਰ ਕੁਝ ਕੁ ਅਜਿਹੇ ਪੜਾਅ ਆਉਂਦੇ ਨੇ ਜਿਹੜੇ ਕਿ ਉਹ ਇਨਸਾਨ ਨੂੰ ਗਲਤ ਰਾਹਾਂ ਤੇ ਲੈ ਜਾਂਦੇ ਨੇ। ਪਰ ਕਹਿੰਦੇ ਉਹ ਇਨਸਾਨ ਦਾ ਜਿਹੜਾ ਉਹ ਗਲਤ ਰਾਹ ਤੇ ਤੁਰਦੇ ਤੁਰਦੇ ਦਾ ਇੱਕ ਦਿਨ ਇੱਕ ਅਜਿਹਾ ਮੁਕਾਮ ਆਉਂਦਾ ਹੈ ਕਿ ਉਹ ਮੁਕਾਮ ਤੇ ਪਹੁੰਚ ਕੇ ਉਹ ਸਮਝ ਜਾਂਦਾ ਕਿ ਮੈਂ ਗਲਤ ਰਾਹਾਂ ਦੇ ਉੱਤੇ ਆਂਗਾ ਤੇ ਇੱਕ ਸਹੀ ਪੜਾਅ ਤੁਰ ਲੈਂਦਾ ਹੈਗਾ। ਤੇ ਅੱਜ ਵੀਰ ਸਾਡੇ ਨਾਲ ਗੁਰਪ੍ਰੀਤ ਸਿੰਘ ਹੋਊਗਾ, ਗੁਰਪ੍ਰੀਤ ਨਾਲ ਗੱਲਾਂ ਕਰਾਂਗੇ ਆਪਾਂ। ਤੁਹਾਨੂੰ ਦੱਸ ਦਈਏ ਗੁਰਪ੍ਰੀਤ ਵੀਰ ਬਾਰੇ, ਚਿੱਟੇ ਦਾ ਸੇਵਨ ਕਰਦੇ ਸੀ ਵੀਰ, ਚਿੱਟੇ ਦਾ ਨਸ਼ਾ ਕਰਦੇ ਸੀਗੇ ਤੇ ਚਿੱਟੇ ਦੇ ਨਸ਼ੇ ਦੀ ਤੋੜ ਦੇ ਵਿੱਚ ਪਤਾ ਨਹੀਂ ਕਿਹੜੀਆਂ ਕਿਹੜੀਆਂ ਗਲੀਆਂ ਦੇ ਵਿੱਚ ਡਿੱਗੇ ਰਹਿਣਾ, ਕਿਹੜੇ ਕਿਹੜੇ ਚੌਂਕਾਂ ਦੇ ਵਿੱਚ ਡਿੱਗੇ ਰਹਿਣਾ, ਕਿੱਥੇ ਕਿੱਥੇ ਚੋਰੀਆਂ ਕਰਨਾ, ਇਹ ਸਾਰੇ ਜਿਹੜੇ ਜ਼ਿੰਦਗੀ ਦੇ ਹਾਲਾਤ ਬਣੇ ਹੋਏ ਸੀ, ਜਿਹਦੇ ਕਰਕੇ ਜਿਹੜਾ ਇਸ ਵੀਰ ਦਾ ਪਰਿਵਾਰ ਵੀ ਇਸ ਵੀਰ ਤੋਂ ਅੱਡ ਵੱਖ ਹੋ ਗਿਆ। ਆਪਾਂ ਗੱਲਾਂ ਬਾਤਾਂ ਕਰਾਂਗੇ ਕਿਸ ਤਰ੍ਹਾਂ ਜਿਹੜੇ ਇਹ ਜ਼ਿੰਦਗੀ ਦੇ ਜਿਹੜੇ ਇਹ ਪੜਾਅ ਬਣਦੇ ਗਏ, ਕਿ ਕਿਸ ਤਰ੍ਹਾਂ ਜਿਹੜੀ ਇਹ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪਿਆ। ਵੀਰ ਸਾਡਾ ਗੁਰਪ੍ਰੀਤ ਸਿੰਘ ਹੋਣਗੇ। ਗੁਰਪ੍ਰੀਤ ਬਾਈ, ਕੀ ਹਾਲ ਹੈ?
ਵਧੀਆ ਜੀ, ਤੁਸੀਂ ਦੱਸੋ?
ਕਿਵੇਂ ਆ? ਪਹਿਲਾਂ ਤਾਂ ਸਿਹਤ ਕਿਵੇਂ ਆ?
ਸਿਹਤ ਪੂਰੀ ਵਧੀਆ ਜੀ, ਜਮਾਂ ਪੂਰੀ ਵਧੀਆ।
ਵਧੀਆ ਸਿਹਤ ਹੈ। ਮੈਂ ਦੇਖ ਰਿਹਾ ਹੈਗਾ ਜਿਹੜੀ ਤੁਹਾਡੀ ਇੱਕ ਪਿਛਲੀ ਤਸਵੀਰ ਹੈ, ਜਾਂ ਫਿਰ ਕਹਿ ਸਕਦੇ ਹਾਂ ਕਿ ਇਸ ਪਹਿਰੇ ਦੇ ਉੱਤੇ ਆਉਣ ਤੋਂ ਪਹਿਲਾਂ ਦੀ ਜਿਹੜੀ ਤਸਵੀਰ ਹੈ, ਉਹ ਤਾਂ ਕੁਝ ਹੋਰ ਹੀ ਦਿਖਾ ਰਹੀ ਹੈ, ਤੇ ਹੁਣ ਤਾਂ ਤੁਸੀਂ ਕਾਫੀ ਰਾਜੀ ਵੀ ਹੋਏ ਹੋਗੇ।
ਹਾਂ ਜੀ, ਹਾਂਜੀ, ਹਾਂ ਇਹ ਪੂਰਾ ਵਧੀਆ ਜੀ, ਹੁਣ ਪੂਰਾ ਵਧੀਆ ਜੀ, ਪੂਰਾ ਵਧੀਆ ਜੀ।
ਅੱਗੇ ਨਾਲੋਂ ਫਰਕ ਕਿੰਨਾ ਕੁ ਲੱਗਦਾ? ਪੂਰਾ ਵਧੀਆ। ਗੁਰਪ੍ਰੀਤ, ਪਹਿਲਾਂ ਤਾਂ ਮੈਂ ਇਹੀ ਚੀਜ਼ ਤੁਹਾਨੂੰ ਜ਼ਰੂਰ ਪੁੱਛਣੀ ਚਾਹੂੰਗਾ, ਰੁੱਖ ਕਿਵੇਂ ਹੋ ਗਿਆ ਨਸ਼ਿਆਂ ਵੱਲ? ਕਹਿੰਦੇ ਹੁੰਦੇ ਆ, ਕਹਿੰਦੇ ਭਾਈ ਇਨਸਾਨ ਚਲੋ ਛੋਟੇ ਮੋਟੇ ਨਸ਼ੇ ਤੋਂ ਸ਼ੁਰੂਆਤ ਕਰਦਾ ਹੈਗਾ, ਆ ਕੇ ਇੱਕ ਪੜਾਅ ਇਹੋ ਜਿਹਾ ਹੁੰਦਾ ਬੰਦਾ ਸੁਧਰ ਜਾਂਦਾ ਹੈਗਾ, ਪਰ ਇਹ ਚਿੱਟੇ ਵੱਲ ਵੱਧ ਜਾਣਾ, ਚੋਰੀਆਂ ਵੱਲ ਵੱਧ ਜਾਣਾ, ਸ਼ੁਰੂਆਤ ਕਿਵੇਂ ਹੋਈ ਇਹ ਚੀਜ਼ਾਂ ਦੀ?
ਬਸ ਵੀ ਮੰਡੀਰ 'ਚ ਬੈਠਣ ਲੱਗ ਗਏ ਸੀ ਵੀਰੇ।
ਮੰਡੀਰ 'ਚ ਬੈਠਣ ਲੱਗ ਗਏ ਸੀ।
ਹਾਂ, ਮੰਡੀਰ 'ਚ ਬਹਿੰਦੇ ਬਹਿੰਦੇ ਬਸ ਨਸ਼ੇ ਬੰਨੀ ਚਿੱਟੇ ਬੰਨੀ ਹੌਲੀ ਹੌਲੀ ਹੁੰਦੇ ਰਹੇ ਫਿਰ।
ਕਿੰਨੇ ਕਿੰਨੇ ਸਾਲ ਦੀ ਏਜ ਸੀ ਜਦੋਂ ਫਿਰ ਇਹ ਕੰਮਾਂ ਵੱਲ ਪਏ ਤੁਸੀਂ?
ਉਹ ਮੈਨੂੰ ਲੱਗਦਾ ਦੋ ਹਜ਼ਾਰ ਪੰਦਰਾਂ ਦੀ ਗੱਲ ਆ ਵੀਰੇ ਮੈਨੂੰ ਲੱਗਦਾ।
ਪੰਦਰਾਂ ਦੀ ਗੱਲ ਹੈ, ਦੋ ਹਜ਼ਾਰ ਪੰਦਰਾਂ ਦੀ ਗੱਲ ਹੈਗੀ, ਠੀਕ ਹੈ।
ਹਾਂ ਹਾਂ ਹੂੰ।
ਤੇ ਸ਼ੁਰੂਆਤ ਫਿਰ ਕਿਹੜੇ ਕਿਹੜੀ ਚੀਜ਼ ਤੋਂ? ਕਿਉਂਕਿ ਸ਼ੁਰੂਆਤ ਦੇ ਵਿੱਚ ਤਾਂ ਬੰਦਾ ਇਨਸਾਨ ਚਿੱਟਾ ਨਹੀਂ ਕਰਨ ਲੱਗ ਜਾਂਦਾ ਹੁੰਦਾ, ਚਿੱਟਾ ਨਸ਼ਾ ਤਾਂ ਨਹੀਂ ਕਰਨਾ।
ਨਾ ਨਾ ਵੀਰੇ, ਬਸ ਬੀੜੀਆਂ ਤੋਂ ਬੀੜੀਆਂ ਤੋਂ ਸੁਲਫਾ ਪੀਂਦੇ ਰਹੇ ਵੀਰੇ, ਸੁਲਫੇ ਤੋਂ ਗੋਲੀਆਂ ਤੇ ਬਸ ਹੌਲੀ ਹੌਲੀ ਚਿੱਟੇ ਬੰਨੀ ਆਦੇ ਵੀਰੇ ਬਸ।
ਸ਼ੁਰੂਆਤ ਫਿਰ ਕਿਹੜੀ ਚੀਜ਼ ਤੋਂ ਹੋਈ ਸੀਗੀ? ਸਰ ਬੀੜੀਆਂ ਤੋਂ ਸੁਲਫਾ ਹੈ।
ਹਾਂ, ਸੁਲਫੇ ਤੋਂ ਚਿੱਟਾ ਬਸ।
ਫਿਰ ਸਕੂਲ ਟਾਈਮ ਦੀਆਂ ਗੱਲਾਂ ਨੇ ਮੇਰੇ ਖਿਆਲ ਨਾਲ ਇਹ।
ਹਾਂ ਵੀਰੇ, ਸਕੂਲ ਟਾਈਮ ਦੀਆਂ ਨੇ।
ਕਿਹੜੀ ਕਲਾਸ ਯਾਦ ਹੈ, ਕਿਹੜੀ ਕਲਾਸ ਹੁੰਦੀ ਹੋਊਗੀ?
ਤੀਜੀ ਚੌਥੀ ਚ ਹੁੰਦਾ ਸੀ ਮੈਂ ਵੀਰੇ ਉਦੋਂ।
ਤੀਜੀ ਚੌਥੀ ਚ।
ਹਾਂ, ਉਦੋਂ ਲੱਗਦਾ ਸੀ ਬੀੜੀਆਂ ਪੀਣ ਵੀਰੇ ਬਸ।
ਤੀਜੀ ਚੌਥੀ ਦੇ ਕਲਾਸ ਦੇ ਬੱਚੇ ਤਾਂ ਜੇਕਰ ਆਪਾਂ ਸੁਰਤ ਦੀ ਗੱਲ ਕਰ ਲਈਏ, ਸੁਰਤ ਵੀ ਨਹੀਂ ਹੁੰਦੀ ਵੀ ਭਾਈ ਮੈਂ ਕੀ ਕਰਨਾ ਕੀ ਨਹੀਂ ਕਰਨਾ।
ਨਹੀਂ ਨਹੀਂ, ਹੁੰਦੀ ਆ, ਹੁੰਦੀ ਆ ਵੀਰੇ।
ਫਿਰ ਬੀੜੀਆਂ ਉਦੋਂ ਫਿਰ ਪ੍ਰੋਬਲਮ ਨਹੀਂ ਹੁੰਦੀ ਸੀ ਕਿ ਕਹਿੰਦੇ ਖਾਂਸੀ ਬਹੁਤ ਆਉਂਦੀ ਹੈ ਬੀੜੀਆਂ ਪੀਣ ਨਾਲ ਤਾਂ।
ਬਸ ਐਂ ਧਿਆਨ ਹੀ ਨਹੀਂ ਸੀ ਜਾਂਦਾ ਵੀਰੇ ਉਹਨਾਂ ਨਾ ਪਤਾ ਲੱਗਦਾ ਵੀ ਖੰਘ ਆਉਂਦੀ ਆ ਜਾਂ ਨਾ, ਬਸ ਬੀੜੀ ਦਾ ਧੂੰਆਂ ਹੀ ਵਧੀਆ ਲੱਗਦਾ ਸੀ ਮੇਰੇ ਸਾਲਾ ਉਦੋਂ। ਜਿਹੜੇ ਪੀਂਦੇ ਜਾਂਦੇ ਉਹਨਾਂ ਦੇ ਮਗਰ ਲੱਗ ਜਾਂਦੇ ਸਕੂਲੋਂ ਵੀ ਹਾਂ ਬੀੜੀ ਪੀਂਦਾ ਜਾਂਦਾ, ਉਹਨੇ ਸਿੱਟਤੀ ਉੱਥੋਂ ਚੱਕ ਕੇ ਪੀ ਲੈਣੀ ਵੀਰੇ ਬਸ।
ਅੱਛਾ, ਉਹ ਜਿਹੜੀ ਸਿੱਟ ਜਾਂਦੀ ਉਹੀ ਚੱਕ ਕੇ ਪੀ ਲੈਣੀ
ਉਹ ਚੱਕ ਕੇ ਪੀ ਲੈਣੇ, ਫਿਰ ਹੌਲੀ ਹੌਲੀ ਮੰਡਲ ਲਿਆਉਣ ਲੱਗ ਪਏ ਵੀਰੇ ਅਸੀਂ ਆਪਦਾ ਆਪ।
ਹੈ।
ਉਦੋਂ ਚੁਹੱਤਰ ਮੰਡਲ ਆਉਂਦਾ ਸੀ, ਪਤਾ ਨਹੀਂ ਡੇਢ ਰੁਪਏ ਦਾ ਮੰਡਲ ਸੀ ਵੀਰੇ ਉਦੋਂ।
ਤੇ ਡੇਢ ਰੁਪਏ ਦਾ ਮਾਡਲ ਸੀ ਉਹ।
ਹਾਂ, ਉਦੋਂ ਚੁਹੱਤਰ ਰੁਪਏ ਦਾ ਵੀਰੇ ਉਦੋਂ ਉਹ ਲਿਆਉਂਦਾ ਰਿਹਾ।
ਫਿਰ ਕਿਸੇ ਨੇ ਰੋਕਿਆ ਨਹੀਂ ਗੁਰਪ੍ਰੀਤ?
ਰੋਤਲਾ ਸੀ ਵੀਰੇ, ਬਸ ਧਿਆਨ ਜਾਂਦੇ ਨਹੀਂ ਸੀ ਉਹਨਾਂ ਬੰਨੀ। ਐ ਹੁੰਦਾ ਸੀ ਵੀ ਤਲਹੀ ਜਾਣ ਦੇ, ਐਵੇਂ ਤਲਹੀ ਜਾਂਦੇ ਨੇ, ਆਪਾਂ ਸਹੀ ਆ ਸਹੀ ਆ ਬਸ।
ਇਸ ਆਪਾਂ ਸਹੀ ਹੈ।
ਹਾਂ
ਫਿਰ ਵੀ ਕਹਿੰਦੇ ਨਾ ਉਹ ਗੱਲ ਹੁੰਦੀ ਹੈ, ਕਹਿੰਦੇ ਚਲੋ ਵੀ ਕਈ ਵਾਰ ਬੱਚਾ ਮਾਂ ਪਿਓ ਤੋਂ ਉਹਦਾ ਰੱਖ ਲੈਂਦਾ ਹੈਗਾ, ਪਰ ਜਿਹੜੇ ਨਾਲ ਦੇ ਯਾਰ ਦੋਸਤ ਹੁੰਦੇ ਨੇ ਉਹ ਸਕੂਲ ਦੇ ਵਿੱਚ ਤਾਂ ਕਲਾਸ ਲਾਈ ਦਿੰਦੇ ਹੈਗੇ, ਜਾਂ ਫਿਰ ਮੈਡਮ ਉਹ ਤਾਂ ਦੱਸ ਹੀ ਦਿੰਦੇ ਆ ਵੀ ਭਾਈ ਫਲਾਨਾ ਬੰਦਾ ਜੀ ਨਸ਼ੇ ਕਰਨ ਲੱਗ ਗਿਆ ਸਾਡੇ 'ਚ।
ਹਾਂ
ਫਿਰ ਕਿਸੇ ਨੇ ਕਿਹਾ ਨਹੀਂ, ਨਾਲ ਦੇ ਯਾਰ ਦੋਸਤ ਨੇ ਕਿਸੇ ਨੇ ਹੀ ਨਹੀਂ ਕਿਹਾ ਹੈਗਾ ਯਾਰ ਵੀ ਵੀ
ਹਾਂ ਜੀ। ਕਿਸੇ ਨੇ ਦੱਸੇ ਨਹੀਂ ਉਸ ਵੀ ਉਹ ਸਾਰੇ ਆਪ ਪੀਂਦੇ ਸੀ ਨਾਲ ਦੇ ਹੀ।
ਸਾਰੇ ਨਾਲ ਦੇ ਆਪ ਹੀ ਪੀਂਦੇ ਸੀ,
ਹਾਂ, ਇਹ ਇਕੱਠੇ ਪੀਂਦੇ ਸੀ ਅਸੀਂ।
ਇਕੱਠੇ ਪੀ ਜਾਂਦੇ ਸੀ।
ਹਾਂ ਜੀ, ਹਾਂ ਜੀ।
ਤੀਜੀ ਚੌਥੀ ਦੇ ਵਿੱਚ ਕਿੰਨਾ ਕੁ ਚਿਰ ਚੱਲਦਾ ਰਿਹਾ ਫਿਰ ਇਹ ਚੀਜ਼?
ਖਾਸਾ ਟਾਈਮ ਚੱਲਦਾ ਰਿਹਾ ਵੀਰੇ, ਫਿਰ ਹੌਲੀ ਹੌਲੀ ਆ ਵੱਡੇ ਨਸ਼ੇ ਆ ਗਏ, ਫਿਰ ਇੱਧਰ ਮੂੰਹ ਮਾਰਨ ਲੱਗ ਗਏ ਵੀਰੇ ਬਸ, ਜਿਉਂ ਜਿਉਂ ਸੁਰਤ ਸੰਭਲੀ ਗਈ।
ਹਾਂ, ਸੁਲਫੇ ਦੇ ਉੱਤੇ ਕਹਿ ਦਿੰਦੇ ਜਿਵੇਂ ਤੁਸੀਂ।
ਹਾਂ ਵੀਰੇ,
ਹੂੰ। ਤੇ ਫਿਰ ਜਿਵੇਂ ਨਾ ਇੱਕ ਗੱਲ ਆ ਜਾਂਦੀ ਹੈ ਕਿ ਗੁਰਪ੍ਰੀਤ, ਕਹਿੰਦੇ ਭਾਈ ਜਦੋਂ ਬੰਦਾ ਨਸ਼ਿਆਂ ਵਿੱਚ ਪੈਂਦਾ ਹੈ, ਕਹਿੰਦੇ ਕੋਈ ਤਾਂ ਮਿਲਦਾ ਹੀ ਆ ਉਹਨੂੰ, ਹਨਾ। ਚਲੋ ਆਪਾਂ ਕਹਿ ਦਈਏ ਨਾਲ ਦੇ ਜਿਹੜੇ ਜਿਨ੍ਹਾਂ ਨਾਲ ਬਹਿ ਕੇ ਤੁਸੀਂ ਖਾਧਾ ਪੀਤਾ ਜਾਂ ਨਸ਼ੇ ਕੀਤੇ ਨੇ, ਉਹ ਨਹੀਂ ਕਹਿੰਦੇ, ਕਿਸੇ ਪੜਾਅ ਤੇ ਕਹਿੰਦੇ ਇੱਕ ਬੰਦਾ ਤਾਂ ਮਿਲਦਾ ਹੀ ਆ ਯਾਰ ਵੀ ਤੂੰ ਕਿਉਂ ਯਾਰ ਇਹਨਾਂ ਮੂਰਖਾਂ ਦੇ ਮਗਰ ਲੱਗਿਆ ਹੋਇਆ, ਕਿਉਂ ਆਪਦੀ ਜ਼ਿੰਦਗੀ ਤਬਾਹ ਕਰਦਾ ਹੈ?
ਹਾਂ ਜੀ। ਹਾਂ ਜੀ। ਹਾਂ ਜੀ, ਮਿਲਦੇ ਆ ਜੀ, ਆ ਮੈਨੂੰ ਹੁਣ ਮਿਲਿਆ ਜੀ। ਸਹੀ ਆ ਜੀ।
ਕਿਹਾ ਹੋਊ ਫਿਰ ਕਿਸੇ ਨੇ?
ਹਾਂ ਜੀ, ਹੁਣ ਮਿਲਿਆ ਜੀ ਬੰਦੇ ਮੈਨੂੰ, ਹੁਣ ਉਹਨਾਂ ਲਵੀ ਰਹਿਣਾ ਜੀ ਮੈਂ, ਉੱਥੇ ਹੀ ਰਹਿਣਾ ਜੀ, ਇੱਥੇ ਬਿੰਦੇ ਬਾਈ ਉਹਨੇ ਲਵੇ।
ਹੁਣ ਉੱਥੇ ਹੀ ਰਹਿੰਦੇ ਹੋ? ਉਸ ਟਾਈਮ ਪਹਿਲਾਂ ਆਪਾਂ ਉਸ ਟਾਈਮ ਦੀ ਗੱਲ ਕਰੀਏ, ਉਸ ਟਾਈਮ ਨਹੀਂ ਮਿਲਿਆ ਕੋਈ?
ਉਸ ਟਾਈਮ ਨਹੀਂ ਬਈ ਧਿਆਨ ਨਹੀਂ ਸੀ ਜਾਂਦਾ ਐਵੇਂ, ਨਹੀਂ ਇਹਦਾ ਸੋਚਿਆ ਸੀ ਵੀ ਨਸ਼ਾ ਛੱਡੀਏ ਜਾਂ ਨਾ ਛੱਡੀਏ ਵੀਰੇ, ਬਸ ਐਂ ਰਹਿੰਦਾ ਸੀ ਵੀ ਨਸ਼ਾ ਮਿਲ ਜੇ ਬਸ, ਐਂ ਰਹਿੰਦਾ ਸੀ ਚੌਵੀ ਘੰਟੇ ਵੀ।
ਹੂੰ। ਸੋਚਿਆ ਨਹੀਂ। ਹੂੰ। ਮਤਲਬ ਇੱਕ ਨਾ ਕਹਿੰਦੇ ਭਾਈ ਜਦੋਂ ਇਨਸਾਨ ਨਸ਼ਾ ਕਰਨ ਲੱਗ ਜਾਂਦਾ ਹੈ, ਕਹਿੰਦੇ ਇੱਕ ਰੀਲ ਚੜ ਜਾਂਦੀ ਹੈਗੀ ਦਿਮਾਗ ਦੇ ਉੱਤੇ ਵੀ ਨਸ਼ਾ ਹੀ ਚਾਹੀਦਾ ਹੈ।
ਹਾਂ ਜੀ। ਠੀਕ। ਹਾਂ ਜੀ, ਤੋੜ ਲਾ ਦੇ ਜੀ ਫਿਰ।
ਮੂਹਰੇ ਮਾਂ ਖੜੀ ਹੈਗੀ, ਮੂਹਰੇ ਪਿਓ ਖੜਾ ਗਾ, ਮਾਰਨ ਲੱਗੇ ਨਹੀਂ ਦੇਖਣਾ, ਬੋਲਣ ਲੱਗੇ ਨਹੀਂ ਦੇਖਣਾ।
ਹਾਂ ਜੀ।
ਇਹ ਸੱਚੀ ਹੋ ਜਾਂਦਾ ਇਹ ਚੀਜ਼ਾਂ?
ਨਾ ਹੋ ਜਾਂਦਾ ਬਈ, ਤੋੜ ਲਾ ਦੇ, ਤੋੜ ਝੱਲੀ ਨਹੀਂ ਜਾਂਦੀ ਬਈ ਫਿਰ।
ਹੂੰ।
ਬਹੁਤ ਬੜੀ ਤੋੜ ਆ ਇਹਦੀ ਸਾਲੀ ਨਸ਼ੇ ਦੀ, ਚਿੱਟੇ ਦੀ।
ਕਿੰਨੇ ਕੁ ਭੈੜੀ, ਕੀ ਫੀਲ ਕੀ ਹੁੰਦਾ ਸਰੀਰ ਨੂੰ ਫਿਰ?
ਫੀਲ ਤਾਂ ਸਾਰਾ ਕੁਛ ਹੀ ਹੁੰਦਾ ਵੀਰੇ, ਬਸ ਐਂ ਆ ਵੀ ਬੰਦਾ ਮਰ ਨਹੀਂ ਸਕਦਾ। ਕਈ ਬੰਦੇ ਤਾਂ ਜੇ ਜਿਹੜਾ ਬੰਦੇ ਨਾ ਚੱਲ ਸਕਦੇ ਤੋੜ, ਉਹ ਮਰ ਜਾਂਦੇ ਨੇ ਵੀਰੇ, ਫਾਹਾ ਲੈ ਲੈਂਦੇ ਨੇ ਇੱਥੇ ਵੀ, ਵੀ ਨਸ਼ਾ ਤਾਂ ਮਿਲਦਾ ਨਹੀਂ, ਫਾਹਾ ਲੈ ਲਓ ਬਸ ਵੀਰੇ ਬਸ।
ਹੂੰ। ਮਤਲਬ ਵੀ ਨਸ਼ੇ, ਮਤਲਬ ਇਹ ਨਸ਼ੇ ਤੋਂ ਬਿਨਾਂ ਰਹਿਣ ਤੋਂ ਚੰਗਾ ਤਾਂ ਮਰ ਜਾਈਏ,
ਹਾਂ, ਐਂ ਹੁੰਦਾ ਬਈ ਹਾਂ, ਜੇ ਨਾ ਮਿਲੇ।
ਸਹੀ ਚੀਜ਼ ਹੋ ਜਾਂਦੀ ਹੈ। ਕਿੰਨਾ ਕਿੰਨਾ ਕੁ ਟਾਈਮ ਫਿਰ ਜਿਹੜਾ ਚਿੱਟਾ, ਤੁਸੀਂ ਚਿੱਟੇ ਦਾ ਜਿਹੜਾ ਨਸ਼ਾ ਕੀਤਾ ਗਿਆ, ਕਿੰਨੇ ਕੁ ਸਾਲ ਕੀਤਾ?
ਬਹੁਤ ਟਾਈਮ ਲਾ ਕਰ ਲਿਆ ਵੀਰੇ ਮੈਂ।
ਖਾਸੇ ਖਾਸੇ ਸਾਲ ਲਾਤੇ ਹੋਣਗੇ।
ਹਾਂ ਵੀਰੇ ਲਾ ਦੇ।
ਕਿੰਨ ਜੇ ਆਪਾਂ ਜਿਵੇਂ ਕਹਿੰਦੇ ਚਲੋ ਅਮਾਉਂਟ ਦੀ ਗੱਲ ਕਰਦੇ ਆਪਾਂ, ਰਾਉਂਡ ਫਿਗਰ ਦੀ ਗੱਲ,
ਹੂੰ, ਛੇ ਸੱਤ ਸਾਲ ਤਾਂ ਹੋਈ ਦਾ ਹੁਣ ਦੇ ਵੀਰੇ ਮੇਰੇ ਹਿਸਾਬ ਨਾਲ।
ਛੇ ਸੱਤ ਸਾਲ ਹੋ ਗਏ। ਤੇ ਇੱਕ ਦਿਨ ਦੇ ਵਿੱਚ ਕਿੰਨੇ ਕ ਕਿੰਨੇ ਕੁ ਹਜ਼ਾਰ ਦਾ ਪੀ ਜਾਂਦੇ ਸੀ?
ਐਵੇਂ ਤਾਂ ਕੋਈ ਪਤਾ ਨਹੀਂ ਸੀ, ਜਿੰਨਾ ਮਿਲ ਜਾਂਦਾ ਸੀ ਵੀਰੇ ਲਾ ਜਾਂਦੇ ਸੀ ਵੀਰੇ।
ਜਿੰਨਾ ਮਿਲ ਜਾਂਦਾ ਸੀ ਉਹਨਾਂ ਲਾ ਲੈਂਦੇ।
ਹਾਂ, ਉਹ ਨਹੀਂ ਲਾ ਜਾਂਦੇ ਸੀ। ਕਈ ਵਾਰੀ ਯਾਰਾਂ ਦੋਸਤ ਲੈ ਆਉਂਦੇ ਸੀ, ਕਈ ਵਾਰੀ ਆਪ ਹੱਲ ਕਰਦੇ ਸੀ ਵੀਰੇ, ਬਸ ਲਾ ਲੈਂਦੇ ਸੀ।
ਫਿਰ ਆਪ ਹੱਲ, ਫਿਰ ਉਹੀ ਗੱਲ, ਪੈਸਿਆਂ ਦਾ ਹੱਲ ਕਿੱਥੋਂ ਕਰਦੇ ਸੀ ਫਿਰ?
ਪੈਸਿਆਂ ਦਾ ਬਸ ਦੋਸਤਾਂ ਦਿਹਾੜੀ ਜਾਂਦੇ ਸੀ ਵੀਰੇ, ਤੁਸੀਂ ਇੱਧਰੋਂ ਯਾਰਾਂ ਦੋਸਤਾਂ ਦਾ ਲੈ ਲੈਂਦੇ, ਤੁਸੀਂ ਜੇ ਨਹੀਂ ਹੁੰਦੀ ਸੀ ਘਰੇ ਤੁਸੀਂ ਚੀਜ਼ ਚੱਕ ਕੇ ਵੇਚ ਦਿੰਦੇ ਘਰੋਂ ਆਪਦੇ ਜਾਂ ਯਾਰਾਂ ਦੋਸਤਾਂ ਦੇ ਵੇਚ ਦਿੰਦੇ।
ਹੂੰ। ਅੱਛਾ, ਘਰੋਂ ਚੀਜ਼ਾਂ ਚੱਕ ਕੇ ਵੇਚੀਆਂ ਨੇ,
ਹਾਂ, ਆਪਦੇ ਬਸ ਜਾਂ ਯਾਰਾਂ ਦੋਸਤਾਂ ਦੇ ਵੀਰੇ, ਜਾਂ ਪੈਸੇ ਲੈ ਲਏ ਤੇ ਤੋਂ ਨਹੀਂ ਮੋੜੇ ਰਹੇ ਦੇ ਵੀਰੇ।
ਮੋੜੇ ਨਹੀਂ
ਨਾ ਮੁੜਦੇ ਹੀ ਨਹੀਂ ਵੀਰੇ ਨਸ਼ੇ 'ਚ, ਜਮੀ ਨਹੀਂ ਧਿਆਨ ਜਾਂਦਾ ਉਧਰ ਨੂੰ। ਐਂ ਹੁੰਦਾ ਵੀ ਇਹ ਤੋਂ ਵੀ ਫੜ ਲਾ, ਹਾਂ ਇਹ ਤੋਂ ਵੀ ਫੜ ਲਾ, ਐਂ ਹੁੰਦਾ ਸੀ ਬਸ ਉਦੋਂ।
ਵੀ ਮੋੜ ਦੀਏ। ਪਰਿਵਾਰ ਚ ਗੁਰਪ੍ਰੀਤ ਕੌਣ ਕੌਣ ਹੈ?
ਪਰਿਵਾਰ 'ਚ ਕੋਈ ਨਹੀਂ ਆਇਆ ਵੀਰੇ, ਇਕੱਲਾ ਹੀ ਆ ਮੈਂ।
ਇਕੱਲਾ ਹੀ ਹੈ?
ਹਾਂ ਵੀਰੇ, ਜਮਾਂ ਇਕੱਲਾ।
ਕਿੱਥੇ ਚਲੇ ਗਏ ਸਾਰੇ?
ਕੀ ਦੱਸੀਏ ਵੀਰੇ ਹੁਣ,
ਮੈਂ ਤੁਹਾਨੂੰ ਦੋਸਤੋ ਦੱਸ ਦੇਣਾ ਚਾਹੁੰਦਾ ਕਿ ਇੱਕ ਹੱਸਦਾ ਖੇਡਦਾ ਪਰਿਵਾਰ ਸੀ ਗੁਰਪ੍ਰੀਤ ਵੀਰ ਦਾ ਵੀ। ਮਾਤਾ ਮਾਤਾ ਵੀ ਇਸ ਸੰਸਾਰ ਦੇ ਵਿੱਚ ਨਹੀਂ ਰਹੇ, ਪਿਤਾ ਵੀ ਸੰਸਾਰ ਦੇ ਵਿੱਚ ਨਹੀਂ ਰਹੇ, ਭੈਣ ਸੀ ਵੀਰ ਦੇ, ਉਹ ਵੀ ਸੰਸਾਰ ਦੇ ਵਿੱਚ ਨਹੀਂ ਰਹੇ। ਫਿਰ ਗੁਰਪ੍ਰੀਤ ਯਾਦ ਤਾਂ ਆਉਂਦੀ ਹੋਊਗੀ,
ਯਾਦ ਤਾਂ ਆਉਂਦੀ ਆ ਬਈ ਲੜੀਏ ਦੀ ਫਿਰ ਹੁਣ, ਜਦੋਂ ਹੱਲ ਨਹੀਂ ਵੀਰੇ ਕੋਈ, ਯਾਦ ਤਾਂ ਬਹੁਤ ਟਾਈਮ ਦੀ ਆਉਂਦੀ ਆ ਵੀਰੇ।
ਕਦੇ ਸੋਚਿਆ ਵੀ ਯਾਰ ਜੇ ਉਹ ਸਮਾਂ ਸਾਂਭਿਆ ਹੁੰਦਾ ਮੈਂ,
ਹਾਂ, ਸੋਚਦੇ ਤਾਂ ਹੈਗੇ ਵੀਰੇ ਹੁਣ।
ਵੀ ਅੱਜ ਸਾਰੇ ਪਰਿਵਾਰ ਮੇਰੇ ਨਾਲ ਹੁੰਦਾ।
ਹਾਂ ਵੀਰੇ, ਨਾਲ ਖੜੇ ਹੁੰਦੇ ਵੀਰੇ।
ਮਕਾਨ ਤਾਂ ਫਿਰ ਤੁਹਾਡੇ ਕੋਲੇ ਹੋਊਗਾ ਹੀ ਆਪਦਾ ਘਰ, ਜਿਹੜਾ ਪੁਰਾਣਾ ਘਰ ਜਿੱਥੇ ਮਾਂ ਪਿਓ ਨਾਲ ਯਾਦਾਂ ਸੀਗੀਆਂ।
ਹੈ ਨਹੀਂ ਹਲੇ, ਹੈ ਨਹੀਂ ਹਲੇ ਵੀਰੇ, ਲੈਣੇ ਆ ਉਹ।
ਅੱਛਾ, ਉਹ ਪਰ ਮਕਾਨ ਕਿਹਦੇ ਕੋਲੇ ਹੈ?
ਉਹ ਪਿੰਡ ਮੇਰੇ ਚਾਚੇ ਲਵੀ ਆ।
ਉਹਨਾਂ ਨੂੰ
ਨਸ਼ੇ ਨਸ਼ੇ ਦੇ ਮਾਰੇ ਨੇ ਵੇਚਤਾ ਸੀ ਉਹਨਾਂ ਨੂੰ।
ਨਸ਼ੇ ਦੇ ਮਾਰੇ ਵੇਚਤਾ ਸੀ?
ਹਾਂ।
ਕਿੰਨੇ ਕਿੰਨੇ ਚ ਵੇਚਿਆ ਉਹ?
ਚਾਲੀ ਹਜ਼ਾਰ ਚ ਦੇਤਾ ਸੀ, ਊਈਂ ਦੇਤਾ ਸੀ ਵੀਰੇ।
ਚਾਲੀ ਹਜ਼ਾਰ ਚ।
ਹਾਂ, ਪਤਾ ਨਹੀਂ ਵੀਰੇ, ਐਂ ਤਾਂ ਮੈਨੂੰ ਆਈਡੀਆ ਜਿਹਾ।
ਕਿੰਨੀ ਜਗ੍ਹਾ ਕਿੰਨੀ ਕੁ ਹੋਊਗੀ ਉਹ? ਚਾਲੀ ਹਜ਼ਾਰ ਤਾਂ ਕੁਛ ਵੀ ਨਹੀਂ ਹੁੰਦਾ। ਚਾਲੀ ਇੱਕ ਕਮਰਾ ਵੀ ਚਾਲੀ ਹਜ਼ਾਰ ਦਾ ਕਹਿੰਦੇ ਇੱਕ ਭਾਈ ਜੇ ਬੰਦੇ ਇਨਸਾਨ ਨੇ ਕਮਰੇ ਜੋਗੀ ਜਗ੍ਹਾ ਲੈਣੀ ਜਗ੍ਹਾ ਲੈਣੀ ਹੋਵੇ ਪਈ ਪਾਈ ਉਹ ਵੀ ਨਹੀਂ ਮਿਲਦੀ।
ਬਸ ਊਈਂ ਨਸ਼ੇ ਦੀ ਤੋੜ ਚ। ਹਾਂ, ਉਹਨਾਂ ਨੂੰ ਐ ਸੀ ਵੀ ਨਸ਼ੇ ਦੇ ਆਦੀ ਦੇ ਦਿਓ, ਪਰ ਇਹਨੇ ਨਸ਼ਾ ਕਰ ਲੈਣਾ, ਮਰ ਜੂ ਜੀ, ਪਰ ਮਰੇ ਫੇਰ ਵੀ ਨਹੀਂ ਬੰਦੇ ਮਿਲਦੇ ਜੀ ਮੈਨੂੰ ਇੱਥੇ ਨਸ਼ਾ ਛਡਾਉਣ ਵਾਲੇ।
ਹੂੰ।
ਬਸ ਉਹਨਾਂ ਨੇ ਬਚਾ ਲਿਆ ਜੀ ਮੈਨੂੰ।
ਅੱਛਾ, ਉਹਨਾਂ ਨੇ ਬਚਾ ਲਿਆ
ਹਾਂ ਜੀ, ਨਹੀਂ ਉਹਦਾ ਹੁਣ ਵੀ ਤਲਾ ਤਰਦੇ ਹੁਣ ਦੇ ਚਾਚੇ ਨੇ ਵੀ ਉਹਨਾਂ ਨੇ ਤੋਂ ਬਚਾਇਆ ਜੀ ਇਹਨੂੰ, ਵੀ ਮਰ ਜਾਂਦਾ ਪਰੇ।
ਵੀ ਹੁਣ ਜਗ੍ਹਾ ਲੱਭੋ,
ਹਾਂ ਜੀ, ਉਹੀ ਬਸ ਨਸ਼ੇ ਪਿੱਛੇ ਦਿੱਤੀ ਚਾਲੀ ਹਜ਼ਾਰ ਚ।
ਨਸ਼ੇ ਪਿੱਛੇ ਚਾਲੀ ਹਜ਼ਾਰ ਚ ਦਿੱਤੀ।
ਹਾਂ ਜੀ।
ਫਿਰ ਜਿਵੇਂ ਨਾ ਗੁਰਪ੍ਰੀਤ ਇੱਕ ਗੱਲ ਆ ਜਾਂਦੀ ਹੈ, ਕਹਿੰਦੇ ਭਾਈ ਨਸ਼ੇ ਦੀ ਤੋੜ ਹੁੰਦੀ ਹੈਗੀ, ਨਸ਼ਾ ਮਿਲ ਜਾਂਦਾ ਇਨਸਾਨ ਨੂੰ, ਨਸ਼ਾ ਕਰਕੇ ਚਲੋ ਕਿਸੇ ਟਾਈਮ ਤਾਂ ਫਿਰ ਨਸ਼ੇ ਦਾ ਅਸਰ ਰਹਿੰਦਾ ਲੈਂਦਾ ਹੀ ਹੋਊਗਾ, ਕਿਸੇ ਟਾਈਮ ਤਾਂ ਸੋਫੀ ਹੁੰਦੇ ਹੋਵੋਗੇ, ਫਿਰ ਉਦੋਂ ਨਹੀਂ ਦਿਮਾਗ 'ਚ ਆਉਂਦੇ ਸੀ ਯਾਰ ਵੀ ਮੈਂ ਆਹ ਰਾਤ ਕੀ ਕਰਤਾ ਜਾਂ ਫਿਰ ਮੈਂ ਆਹ ਕੀ ਵੇਚਤਾ
ਹਾਂ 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 ਆਉਂਦੀ ਆ ਬਈ ਦੂਜੇ ਦਿਨ ਫਿਰ ਤਰੀਏ ਦੀ, ਫਿਰ ਐ ਹੁੰਦਾ ਵੀ ਚੱਲ ਨਸ਼ਾ ਹੀ ਨਹੀਂ ਹੈਗਾ, ਤੋੜ ਲਾ ਦੀ ਤਾਂ ਦਰਦ ਬਈ ਦੇਖੀ ਜਾਊ, ਤਕਲੀਫ ਬਣੂ ਤਕਲੀਫ, ਐ ਹੁੰਦਾ ਜੀ ਫਿਰ ਬਈ।
ਨਾ ਕਰਤਾ ਹੈ। ਚੋਰੀਆਂ ਵੀ ਕੀਤੀਆਂ ਨੇ ਇਹ ਚੀਜ਼ ਬਾਰੇ?
ਹਾਂ ਬਈ, ਕਰੀ ਜਾਣਾ ਬਹੁਤ ਹੋਈ, ਬਹੁਤ ਹੋਈ।
ਬਹੁਤ ਚੋਰੀਆਂ ਕੀਤੀਆਂ ਨੇ। ਕਦੇ ਕੋਈ ਮਾਰ ਪਈ ਹੋਵੇ?
ਮਾਰ ਤਾਂ ਪਈ ਹੈ ਬਈ, ਹੁਣ ਜਦੋਂ ਪੁੱਠੇ ਕੰਮ ਕਰਦੇ ਸੀ ਚੱਲਣੀਆਂ ਪੈਂਦੀਆਂ ਸੀ ਵੀਰੇ ਫਿਰ।
ਹੈਂ, ਕੀ ਕੋਈ ਯਾਦ ਹੈ ਕੋਈ ਕੋਈ ਹੋਇਆ ਹੋਵੇ ਹਾਦਸਾ ਜਾਂ ਫਿਰ ਕੋਈ ਕੋਈ ਚੋਰੀ ਕਿਸੇ ਚੀਜ਼ ਦੀ ਕੀਤੀ ਹੋਵੇ,
ਹਾਦਸੇ ਤਾਂ ਬਹੁਤ ਹੋਏ ਨੇ ਵੀਰੇ ਹੁਣ ਕੀ ਦੱਸ, ਨਹੀਂ ਦੱਸਣਾ ਚਾਹੁੰਦੇ ਵੀਰੇ, ਬਸ ਹੁਣ ਹੱਡ ਬੀਤੀ ਨੂੰ ਸੁਣਾਈਏ ਵੀਰੇ।
ਕੋਈ ਦੱਸਣਾ ਚਾਹੋਗੇ? ਹੱਡ ਬੀਤੀਆਂ ਨੇ।
ਉਹ ਹੁਣ ਨਸ਼ੇ ਵੀਰੇ ਸਾਡੇ ਸਾਡਾ ਜੀ ਕਰਦਾ ਸੀ, ਨਸ਼ਾ ਚੋਰੀਆਂ ਦਾ ਆਉਂਦਾ ਸੀ, ਸਾਡਾ ਜੀ ਨਹੀਂ ਸੀ ਕਰਦਾ ਵੀਰੇ ਵੀ ਚੋਰੀ ਯਾਰੀ ਨਸ਼ਾ ਜੀ ਜੀ ਇਹੋ ਜਿਹੀ ਹੈ ਵੀਰੇ।
ਹਾਂ, ਨਸ਼ਾ ਚੋਰੀਆਂ ਕਰਾਉਣਾ ਨਹੀਂ। ਇੱਕ ਨਾ ਗੱਲ ਆ ਜਾਂਦੀ ਹੈ ਗੁਰਪ੍ਰੀਤ, ਕਹਿੰਦੇ ਵੀ ਭਾਈ ਜਦੋਂ ਇਨਸਾਨ ਮਾੜੇ ਹਾਲਾਤਾਂ ਦੇ ਵਿੱਚ ਹੁੰਦਾ ਗਾ ਜਾਂ ਫਿਰ ਨਸ਼ੇ ਦੀ ਆਦਤ, ਨਸ਼ੇ ਦੀ ਮਤਲਬ ਉਹਦੇ ਵਿੱਚ ਹੁੰਦਾ ਗਾ, ਨਸ਼ੇ ਦੇ ਵਿੱਚ ਹੁੰਦਾ ਗਾ, ਉਹਨੂੰ ਘੂਰਨ ਵਾਲੇ ਬਹੁਤ ਆ ਜਾਣਗੇ, ਥੱਪੜ ਮਾਰਨ ਵਾਲੇ ਬਹੁਤ ਆ ਜਾਣਗੇ, ਕਹਿੰਦੇ ਕੋਈ ਹੱਥ ਫੜਨ ਵਾਲਾ ਨਹੀਂ ਆਉਂਦਾ ਉਹ ਟਾਈਮ ਵੀ।
ਹਾਂ ਜੀ, ਸਹੀ ਹੈ ਜੀ। ਨਹੀਂ ਆਉਂਦਾ ਨਾ, ਕੋਈ ਨਹੀਂ ਆਇਆ ਜੀ।
ਹੱਥ ਫੜਨ ਵਾਲਾ ਕੋਈ ਵੀ ਨਹੀਂ ਆਇਆ।
ਬਸ ਲੈ ਦਿੰਦੇ ਸੀ ਉੱਤਲੇ ਮਨੋਂ, ਤੂੰ ਛੱਡ ਦੇ, ਤੈਨੂੰ ਦਵਾਈ ਦਵਾ ਦਿੰਦੇ ਹਾਂ, ਦਵਾ ਦਿੰਦੇ ਹਾਂ, ਪਰ ਤਰਦਾ ਤਰੋਂਦਾ ਕੋਈ ਨਹੀਂ ਹੁੰਦਾ ਸੀ।
ਹੂੰ। ਕਰਦਾ ਕਰਾਉਣਾ ਕੋਈ ਨਹੀਂ ਹੁੰਦਾ ਹੈ, ਮਤਲਬ ਸਾਰੇ ਬਾ ਉਹੀ ਗੱਲ ਕਹਿਣ ਜੋਗੀ ਹੁੰਦੇ ਹੈਗੇ।
ਨਾ ਜੀ। ਹਾਂ ਜੀ,
ਮੈਂ ਇੱਕ ਗੱਲ ਦੇਖਿਆ ਕਿ ਹੁਣ ਤੁਸੀਂ ਇੱਥੇ ਨਸ਼ਾ ਰੋਕੂ ਕਮੇਟੀ ਸ਼ੇਰਪੁਰ ਦੇ ਕੋਲ ਰਹਿਣੇ ਹੋਗੇ, ਕਿਸੇ ਟਾਈਮ ਮੈਨੂੰ ਪਤਾ ਲੱਗਿਆ ਕਹਿੰਦੇ ਜਦੋਂ ਇਹ ਸ਼ੁਰੂਆਤ ਹੋਈ ਹੈਗੀ ਇੱਥੇ ਵੀ ਤੁਹਾਡੇ ਕੁੱਟ ਪੈਂਦੀ ਰਹੀ ਹੈਗੀ ਯਾਰ ਵੀ ਤੂੰ ਚਿੱਟਾ ਲੈਣ ਨਾ ਆਇਆ ਕਰ ਇੱਥੇ, ਤੂੰ ਚਿੱਟਾ ਛੱਡ ਦੇ, ਪਈ ਹੈਗੀ ਇਹ।
ਠੀਕ ਹੈ ਜੀ। ਹਾਂ, ਸਹੀ ਹੈ ਜੀ। ਹਾਂ ਜੀ,
ਤੇ ਫਿਰ ਹੁਣ ਉੱਥੇ ਰਹਿ ਰਹੇ ਹੋਗੇ। ਹੁਣ ਪਹਿਲਾਂ ਤਾਂ ਮੈਨੂੰ ਇਹੀ ਗੱਲ ਦੱਸੋ, ਪਹਿਲਾਂ ਵਾਲੀ ਜ਼ਿੰਦਗੀ ਦੇ ਵਿੱਚ ਜਦੋਂ ਨਸ਼ਾ ਕਰਦੇ ਹੁੰਦੇ ਸੀਗੇ ਤੇ ਹੁਣ ਵਾਲੀ ਜ਼ਿੰਦਗੀ ਦੇ ਵਿੱਚ ਜਦੋਂ ਨਸ਼ਾ ਹੁਣ ਛੱਡਤਾ, ਕਿੰਨਾ ਕੁ ਫਰਕ ਲੱਗ ਰਿਹਾ?
ਪੂਰਾ ਫਰਕ ਆ ਜੀ।
ਕੀ ਫਿਰ ਵੀ ਕੀ ਪੋਜ਼ਿਟਿਵ ਕੀ ਲੱਗ ਰਿਹਾ ਹੈਗਾ, ਚੰਗਾ ਕੀ ਲੱਗਦਾ ਇਹਦੇ ਵਿੱਚ?
ਬਸ ਚੰਦਲਾ ਜਿਹੜੇ ਨਹੀਂ ਬੁਲਾਉਂਦੇ ਸੀ ਉਹ ਬੁਲਾਉਣ ਲੱਗ ਪਏ, ਜਿਹੜੇ ਦੂਰ ਰਿਸ਼ਤੇਦਾਰੀ ਸੀ ਉਹ ਵੀ ਬੁਲਾਉਣ ਲੱਗ ਗਏ ਜੀ, ਵਧੀਆ ਹੁਣ ਆਪਾਂ ਨੂੰ।
ਅੱਛਾ, ਰਿਸ਼ਤੇਦਾਰ ਵੀ ਬੁਲਾਉਣ ਲੱਗ ਗਏ।
ਹਾਂ ਜੀ, ਪਹਿਲਾਂ ਨਸ਼ੇ 'ਚ ਕੋਈ ਬੁਲਾਉਂਦਾ ਨਹੀਂ ਸੀ, ਨਾ ਕੋਈ ਖੜਦਾ ਸੀ ਲਵੇ ਵੀ ਭਲਾ ਪੈਸੇ ਮੰਗੂ ਜੀ ਸਾਤੋਂ।
ਹਾਂ, ਪਹਿਲਾਂ ਮੈਨੂੰ ਪਤਾ ਲੱਗਿਆ ਤੁਸੀਂ ਕੰਬਾਈਨ ਤੇ ਵੀ ਜਾਂਦੇ ਰਹੇ ਹੋਵੋਗੇ ਨੌਂ ਸਾਲ,
ਉਹਦਾ ਜਾਂਦਾ ਰਿਹਾ ਸੀ ਵੀਰੇ।
ਕਿ ਉਹ ਉਹ ਕਿਹਨਾਂ ਨਾਲ ਜਾਂਦੇ ਸੀ?
ਪਿੰਡੋਂ ਹੀ ਸੀ ਮੁੰਡੇ ਵੀਰੇ ਸਾਡੇ।
ਅੱਛਾ, ਪਿੰਡੋਂ ਹੀ ਸੀ ਮੁੰਡੇ।
ਹਾਂ, ਉਹ ਰਾਜਸਥਾਨ ਚ ਹੁੰਦਾ ਸੀ ਵੀਰੇ।
ਫਿਰ ਉਹ ਕਿੱਥੇ ਜਾਂਦੇ ਹੁੰਦੇ ਸੀ? ਉੱਥੇ ਫਿਰ ਮਿਲ ਜਾਂਦੀਆਂ ਸੀ ਇਹ ਚੀਜ਼ਾਂ? ਕਿਉਂਕਿ ਫਿਰ ਤੁਸੀਂ ਇੱਥੇ ਤਾਂ ਚਲੋ ਖਾ ਲੈਂਦੇ ਸੀ, ਉੱਥੇ ਨਹੀਂ ਮਿਲਦੀਆਂ ਸੀ
ਨਾ, ਉੱਥੇ ਨਹੀਂ ਸੀ ਮਿਲਦੀ ਵੀਰੇ ਇਹ ਚੀਜ਼।
ਫਿਰ ਬਈ ਉੱਥੇ ਫਿਰ ਇੰਨਾ ਲੰਮਾ ਸਮਾਂ
ਉੱਥੇ ਤਾਂ ਬਸ ਉੱਥੇ ਡੋਡੇ ਮਿਲਦੇ ਸੀ ਵੀਰੇ, ਉਹ ਖਾ ਲੈਂਦੇ ਸੀ, ਹੋਰ ਕੋਈ ਨਸ਼ਾ ਨਹੀਂ ਸੀ ਖਾਂਦੇ ਵੀਰੇ।
ਨਹੀਂ। ਫਿਰ ਗੁਰਪ੍ਰੀਤ ਗੱਲ ਇਹ ਵੀ ਐ ਨਾ, ਕਹਿੰਦੇ ਫਿਰ ਤੁਸੀਂ ਉੱਥੇ ਇੰਨਾ ਲੰਮਾ ਸਮਾਂ ਰਹੇ, ਤੁਸੀਂ ਫਿਰ ਉੱਥੇ ਕਿਵੇਂ ਸਾਰਦੇ ਸੀ ਇਹ ਚੀਜ਼ਾਂ ਬਿਨਾਂ?
ਬਸ ਉੱਥੇ ਡੋਡੇ ਮਿਲ ਜਾਂਦੇ ਸੀ ਖਾਣ ਨੂੰ ਵੀਰੇ, ਡੋਡੇ ਖਾ ਲੈਂਦੇ ਸੀ, ਤੋੜ ਲਾ ਦੇਣੀ ਸੀ, ਕੰਮ ਤਰੀ ਜਾਂਦੀ ਸੀ ਟੋਰ ਨਾਲ ਵੀਰੇ।
ਹੂੰ ਹੂੰ ਕੰਮ ਕਰੀ ਜਾਂਦੇ ਸੀ ਟੌਰ ਨਾਲ।
ਹਾਂ, ਉਰੇ ਆਦੇ ਮਿਲਦੇ ਨਹੀਂ ਸੀ ਡੋਡੇ, ਇੱਥੇ ਆਦੇ ਚਿੱਟਾ ਮਿਲ ਜਾਂਦਾ ਸੀ, ਆਮ ਹੁੰਦਾ ਸੀ ਵੀਰੇ, ਤੇ ਸਿਰ ਉੱਪਰ ਚ ਹੁਣ ਮਿਲਦਾ ਨਹੀਂ ਹੁਣ।
ਅੱਛਾ, ਇੱਥੇ ਆ ਕੇ ਚਿੱਟਾ ਲਾ ਲਿਆ,
ਹਾਂ, ਜਿੰਨੇ ਪੈਸੇ ਹੁੰਦੇ ਸੀ ਸਾਰੇ ਖਾ ਜਾਂਦੇ ਚਾਰ ਪੰਜ ਦਿਨਾਂ ਚ।
ਸਾਰੀ ਖਾ ਜਾਣੀ।
ਫੇਰ ਇੱਥੇ ਦਸ ਹਜ਼ਾਰ ਰੁਪਏ ਮੈਂ ਮੰਗਦਾ ਫਿਰਦਾ ਰਹਿੰਦਾ ਮੰਡਲ ਮੰਡਲਾਂ ਨੂੰ, ਕੋਈ ਮੰਡਲ ਨੂੰ ਵੀ ਨਹੀਂ ਸੀ ਦਿੰਦਾ ਵੀਰੇ ਦਸ ਰੁਪਏ।
ਕਿੰਨੇ ਕਿੰਨੇ ਮਤਲਬ ਚਲੋ ਕਿੰਨੇ ਟਾਈਮ ਬਾਅਦ ਵਾਪਸ ਆਉਂਦੇ ਸੀ ਤੁਸੀਂ ਰਾਜਸਥਾਨ ਤੋਂ?
ਵਾਪਸ ਤਾਂ ਦੋ ਦੋ ਤਿੰਨ ਤਿੰਨ ਮਹੀਨੇ ਬਾਅਦ ਆਉਂਦਾ ਸੀ।
ਕਿੰਨੀ ਪੇਮੈਂਟ ਮਿਲਦੀ ਹੁੰਦੀ ਸੀ ਉਹ ਟਾਈਮ?
ਮੈਨੂੰ ਪੰਦਰਾਂ ਹਜ਼ਾਰ ਰੁਪਏ ਸੀ ਵੀਰੇ ਮਹੀਨੇ ਦਾ, ਪੰਜ ਸੌ ਰੁਪਏ, ਸੌਰੀ ਪੰਜ ਸੌ ਰੁਪਏ ਦਿਹਾੜੀ ਸੀ ਮੇਰੀ ਵੀਰੇ ਡੇਲੀ ਦੀ।
ਪੰਜ ਸੌ ਰੁਪਏ ਦਿਹਾੜੀ, ਪੰਜ ਤੀਹ ਪੰਦਰਾਂ, ਪੰਦਰਾਂ ਹਜ਼ਾਰ ਮਹੀਨੇ ਦਾ ਹੋ ਗਿਆ।
ਹਾਂ, ਮਹੀਨੇ ਦਾ। ਹਾਂ
ਤੇ ਜੇ ਦੋ ਮਹੀਨੇ ਬਾਅਦ ਵੀ ਆਏ ਤੀਹ ਹਜ਼ਾਰ ਹੋ ਗਿਆ ਤੁਹਾਡਾ।
ਹਾਂ ਵੀਰੇ, ਸਾਰੇ ਐਂ ਜਾਂਦੇ।
ਫਿਰ ਤੀਹ ਹਜ਼ਾਰ ਚਾਰ ਦਿਨਾਂ 'ਚ ਖਾ ਜਾਂਦੇ ਸੀ,
ਹਾਂ ਵੀਰੇ, ਚਾਰ ਪੰਜ ਦਿਨ ਤੱਲਾ ਨਹੀਂ ਨਾ ਖਾਂਦਾ ਸੀ ਵੀਰੇ, ਯਾਰਾਂ ਦੋਸਤਾਂ ਨੂੰ ਖਵਾਉਂਦਾ ਸੀ ਨਾਲ ਨਾਲ ਉਹਨਾਂ ਨੂੰ ਖਵਾਉਂਦਾ ਸੀ ਵੀਰੇ।
ਉਸ ਨਾਲ ਉਹਨਾਂ ਨੂੰ ਖਵਾ ਜਾਂਦਾ ਸੀ। ਮਤਲਬ ਇਹ ਕਹਿ ਸਕਦੇ ਹਾਂ ਕਿ ਆਪਾਂ ਵੀ ਭਾਈ ਪੂਰਾ ਮਤਲਬ ਜੀ ਕਦੇ ਸੋਚਿਆ ਹੀ ਨਹੀਂ ਜੀਵਨ ਬਾਰੇ ਤਾਂ ਵੀ ਯਾਰ ਵੀ ਆਪਦੇ ਫਿਊਚਰ ਵਾਸਤੇ ਕੋਈ ਸੇਵਿੰਗ ਕਰ ਲਈਏ ਜਾਂ ਫਿਰ ਫਿਊਚਰ ਵਾਸਤੇ ਕੋਈ ਚੀਜ਼ ਬਣਾ ਲਈਏ, ਉਹ ਚੀਜ਼ ਦੇ ਬੰਨੀ ਧਿਆਨ ਤਾਂ ਗਿਆ ਹੀ ਨਹੀਂ।
ਨਾ ਵੀਰੇ, ਜਮੀ ਨਹੀਂ ਧਿਆਨ ਮਾਰਿਆ ਸੀ ਵੀਰੇ। ਹੁਣ ਪਤਾ ਲੱਗਦਾ, ਜੇ ਹੁਣ ਮਾਰਿਆ ਹੁੰਦਾ ਧਿਆਨ ਵੀਰੇ ਵਧੀਆ ਹੁੰਦੇ, ਨਾਲੇ ਪੈਸੇ ਸਾਂਭੇ ਹੁੰਦੇ, ਨਾਲੇ ਨਸ਼ੇ ਤੋਂ ਦੂਰ ਹੁੰਦੇ ਵੀਰੇ।
ਵਧੀਆ ਹੁੰਦੇ। ਹੂੰ ਹੁਣ ਮੈਂ ਹੁਣ ਤਾਂ ਤੁਹਾਡੀ ਸਿਹਤ ਵੀ ਦੱਸ ਰਹੀ ਹੈ ਤੇ ਸਿਹਤ ਵੀ ਕਾਫੀ ਰਾਜੀ ਹੈ। ਤੁਹਾਡੇ ਸਕਰੀਨ ਤੇ ਦੋਸਤੋ ਚੱਲ ਰਹੀ ਹੋਊਗੀ ਗੁਰਪ੍ਰੀਤ ਦੀ ਪੁਰਾਣੀ ਤਸਵੀਰ ਆ ਗਈ ਇਹ, ਜਿਹਦੇ ਵਿੱਚ ਗੁਰਪ੍ਰੀਤ ਜਦ ਚਿੱਟਾ ਦਾ ਚਿੱਟੇ ਦਾ ਨਸ਼ਾ ਕਰਦਾ ਸੀਗਾ, ਇਹ ਉਹ ਤਸਵੀਰ ਹੈਗੀ। ਤੇ ਅੱਜ ਤੁਸੀਂ ਦੇਖ ਸਕਦੇ ਹੋ ਅੱਜ ਵੀਰ ਨੇ ਦਮਾਲਾ ਵੀ ਸਜਾਇਆ ਹੋਇਆਗਾ, ਗੁਰਸਿੱਖੀ ਰੂਪ ਦੇ ਵਿੱਚ ਆਇਆ ਹੋਇਆਗਾ ਤੇ ਇੱਕ ਚੰਗੇ ਕਦਮ ਵੱਲ ਜਾਂ ਫਿਰ ਕਹਾਂਗੇ ਚੰਗੇ ਰਾਹ ਵੱਲ ਤੁਰਿਆ ਹੋਇਆਗਾ, ਜਿਹਦੇ ਕਿ ਜਿਹੜੀ ਮਿਸਾਲ ਹੈ ਇਹ ਵੀਰ ਦੀ ਬਾਕੀ ਨੌਜਵਾਨਾਂ ਨੂੰ ਵੀ ਮਿਲ ਰਹੀ ਹੈ। ਗੁਰਪ੍ਰੀਤ ਫਿਰ ਕੀ ਕਹੋਗੇ, ਅੱਜ ਕੱਲ ਦੇ ਸਮੇਂ ਦੇ ਵਿੱਚ ਵੀ ਬਹੁਤ ਨੇ ਨਸ਼ਾ ਕਰਨ ਵਾਲੇ, ਤਾਂ ਕੀ ਕਹਿਣਾ ਚਾਹੋਗੇ, ਛੱਡਣਾ ਚਾਹੀਦਾ
ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਵੀ ਛੱਡੋ ਵੀਰੇ, ਜੇ ਨਹੀਂ ਛੱਡਿਆ ਜਾਂਦਾ ਤਾਂ ਇੱਥੇ ਛੱਡ ਲਵੇ, ਆ ਜਾਓ, ਦਵਾਈ ਦਵਾਉਣੇ ਆਪਾਂ ਵੀਰੇ, ਸਾਰਾ ਫ੍ਰੀ ਇਲਾਜ ਆ ਉਰੇ ਵੀਰੇ, ਇੱਥੇ ਪਰ ਰਹਿਣਾ ਪਊ, ਛੱਡ ਲਵੇ ਵੀਰੇ।
ਰਹਿਣਾ ਪਊ?
ਹਾਂ, ਨਸ਼ਾ ਛੱਡਿਆ ਜਾਊ ਵੀਰੇ, ਕੋਈ ਬਾਹਲੀ ਔਖੀ ਗੱਲ ਨਹੀਂ ਨਸ਼ਾ ਛੱਡਣਾ।
ਕੋਈ ਬਾਹਲੀ ਔਖੀ ਗੱਲ ਨਹੀਂ ਹੈ, ਮਨ ਮਨ ਦੀ ਗੱਲ ਹੁੰਦੀ ਹੈ, ਕਹਿੰਦੇ ਮਨ ਸਮਝਾਉਣਾ ਪੈਂਦਾ।
ਨਹੀਂ ਵੀਰੇ। ਹਾਂ ਵੀਰੇ, ਮਨ ਸਹੀ ਹੈ ਵੀਰੇ,
ਹੁਣ ਮਨ ਸਮਝਾਇਆ ਹੋਇਆ ਫਿਰ
ਮਨ ਵੀਰੇ ਪੂਰਾ ਸਮਝਾਇਆ ਵੀਰੇ,
ਹੁਣ ਮੰਨ ਲਓ ਬਾਈ ਚਾਂਸ ਕੋਈ ਆੜੀ ਦੋਸਤ ਆ ਕੇ ਕਹਿ ਦੇ ਵੀ ਕੋਈ ਗੱਲ ਨਹੀਂ, ਵੀ ਕੋਈ ਨਹੀਂ, ਵੀ ਕੋਈ ਗੱਲ ਨਹੀਂ ਗੁਰਪ੍ਰੀਤ, ਚੱਲ ਇੰਨੇ ਸਾਲ ਇੰਨੇ ਮਹੀਨੇ ਹੋ ਗਏ ਹੁਣ ਛੱਡੇ ਨੂੰ, ਇੱਕ ਦਿਨ ਤਾਂ ਲਾ ਲਾ ਨਾ ਖਾਈ,
ਜਮੀ ਨਹੀਂ ਲਵੇ ਨਹੀਂ ਲਾਉਂਦਾ ਵੀਰੇ ਮੈਂ ਉਹਨਾਂ ਨੂੰ, ਮੈਂ ਲਵੇ ਨਹੀਂ ਲਾਉਂਦਾ ਜੀ ਉਹਨਾਂ ਨੂੰ, ਆਪਾਂ ਜਾਂਦੇ ਹੀ ਨਹੀਂ ਆਪਾਂ ਉਹਨਾਂ ਨਾਲ ਜੀ, ਆਪਾਂ ਖੜੇ ਹੀ ਛੱਡਤਾ ਜੀ ਉਹਨਾਂ ਦਾ ਜਿਹੜੇ ਨਸ਼ਾ ਕਰਦੇ ਨੇ।
ਖੜੇ ਛੱਡਤਾ ਹੈ,
ਹਾਂ, ਖੜੇ ਹੀ ਛੱਡਤਾ ਜੀ ਆਪਾਂ। ਮੈਂ ਤਾਂ ਪਿੰਡ ਵੀ ਨਹੀਂ ਦਾ ਜੀ, ਮੈਨੂੰ ਪਿੰਡ ਹੁਣ ਮਤਲਬ ਚਾਰ ਮਹੀਨੇ ਹੋ ਗਏ ਮੈਂ ਲਿਆ ਨਹੀਂ ਜੀ ਪਿੰਡ, ਨਾ ਲਿਆ ਨਹੀਂ ਮੈਂ ਤਾਂ ਇੱਥੇ ਹੀ ਹੁੰਦੇ ਜੀ ਨਾਤੇ ਤੇ ਆਪਣੇ ਜਾਂ ਇੱਥੇ ਸਰ ਮੈਂ ਲਵੇ ਹੁੰਦਾ ਜੀ ਬਸ।
ਗਿਆ ਨਹੀਂ ਮਿੰਟ। ਫਿਰ ਜਦੋਂ ਤੁਸੀਂ ਦੱਸਿਆ ਵੀ ਮਕਾਨ ਚਾਚੇ ਕੋਲੇ ਸੀਗਾ, ਤੁਸੀਂ ਚਾਲੀ ਹਜ਼ਾਰ ਚ ਨਸ਼ੇ ਦੀ ਖਾਤਰ ਵੇਚਤਾ ਸੀ। ਫਿਰ ਉਦੋਂ ਬਾਅਦ ਫਿਰ ਰਹਿੰਦੇ ਕਿੱਥੇ ਹੁੰਦੇ ਸੀ?
ਉਦੋਂ ਬਾਅਦ ਚ ਬਸ ਵੀਰੇ ਥਾਈ ਤੇ ਪੈ ਤੇ ਚੌਂਤਰੇ ਤੇ ਬੱਸਾਂ ਹੀ ਪੈ ਜਾਂਦੇ ਸੀ ਵੀਰੇ।
ਮਤਲਬ ਬਾਹਰ ਹੀ ਸੜਕਾਂ ਦੇ ਉੱਤੇ?
ਹਾਂ, ਫਿਰ ਉੱਥੇ ਰੋਡਾਂ ਤੇ ਪੈ ਰਹਿੰਦਾ ਸੀ ਬਸ, ਜਾਂ ਅੱਡੇ 'ਚ ਪੈ ਜਾਂਦੇ ਸੀ ਵੀਰੇ।
ਡਰ ਨਹੀਂ ਲੱਗਿਆ? ਕਹਿੰਦੇ ਮੈਂ ਲੁੱਟਾਂ ਖੋਹਾਂ ਦਾ ਜ਼ਮਾਨਾ ਹੁੰਦਾ ਗਾ, ਬੰਦੇ ਨੂੰ ਤਾਂ
ਨਾ, ਨਸ਼ਾ ਖਾਧਾ ਪਿਆ ਹੁੰਦਾ ਸੀ ਬਈ, ਜਿੱਥੇ ਡੀ ਭੇੜੀ ਪਏ ਬਈ ਬਸ ਫਿਰ।
ਕੋਈ ਸੁਰਤ ਹੀ ਨਹੀਂ।
ਨਾ, ਸੁਰਤ ਹੀ ਨਹੀਂ ਸੀ ਰਹਿੰਦੀ ਵੀਰੇ।
ਸਵੇਰੇ ਉੱਠ ਕੇ ਯਾਰ ਮਨ ਜਿਹਨੂੰ ਤਾਂ ਹੁੰਦਾ ਹੋ ਯਾਰ ਵੀ ਵੀ ਨੰਗੇ ਹੋਣਗੇ ਉਹ ਲੋਕ, ਮੈਨੂੰ ਕੀ ਕੁਝ ਕਿਹਾ ਹੋਊਗਾ ਜਾਂ ਮੇਰੇ ਬਾਰੇ ਕੀ ਕੁਝ ਕਹਿੰਦੇ ਹੋਣਗੇ।
ਬਸ ਬਈ ਉੱਠ ਤੇ ਉਵੇਂ ਹੀ ਫੇਰ ਤੁਰ ਪੈਂਦੇ ਸੀ ਬਈ, ਕੱਪੜੇ ਝਾੜ ਤੇ ਫੇਰ ਨਸ਼ੇ ਬੰਨੀ ਨੂੰ ਹੋ ਜਾਂਦੇ ਸੀ ਬਈ, ਵੀ ਤੁਸੀਂ ਮਿਲ ਜੇ ਯਾਰ ਦੋਸਤ ਨਸ਼ਾ ਕਰਾ ਦੇ, ਜਾਂ ਫਿਰ ਦਿਹਾੜੀ ਜਾਂਦੇ, ਕੰਮ ਵਾਲੇ ਤੋਂ ਪਹਿਲਾਂ ਫੜਦੇ ਪੈਸੇ ਵੀਰੇ, ਫਿਰ ਦਿਹਾੜੀ ਲਾਉਂਦੇ।
ਮੈਨੂੰ ਪਤਾ ਲੱਗਿਆ ਕਹਿੰਦੇ ਤੁਸੀਂ ਦਿਹਾੜੀ ਵੀ ਉਹੀ ਜਗ੍ਹਾ ਤੇ ਜਾਂਦੇ ਸੀ ਜਿੱਥੋਂ ਕੁਝ ਖਾਣ ਪੀਣ ਨੂੰ ਮਿਲਦਾ ਸੀ ਨਸ਼ੇ ਬਾਰੇ,
ਹਾਂ ਬਈ, ਜਿੱਥੇ ਐ ਹੁੰਦਾ ਸੀ ਵੀ ਹਾਂ ਮੈਨੂੰ ਪੈਸੇ ਦੇ ਦੂ ਪਹਿਲਾਂ, ਮੈਂ ਉੱਥੇ ਜਾਂਦਾ ਸੀ ਕੰਮ ਤੇ।
ਜਿਹੜਾ ਪਹਿਲਾਂ ਪੈਸੇ ਦੇ ਦੋ।
ਹਾਂ, ਪਹਿਲਾਂ ਪੈਸੇ ਦੇ ਦੂ ਮੈਨੂੰ ਜਿਹੜਾ।
ਮਤਲਬ ਮਤਲਬ ਬਿਨਾਂ ਨਸ਼ਾ ਖਾਧੇ ਕੋਈ ਕੰਮ ਵੀ ਨਹੀਂ ਸੀ ਹੁੰਦਾ।
ਨਾ, ਜਮੀ ਨਹੀਂ ਸੀ ਹੁੰਦੇ ਫਿਰ।
ਦੋਸਤੋ, ਇਹ ਜਿਹੜੀ ਇਹ ਕਹਾਣੀ ਹੈ, ਇਹ ਕਹਾਣੀ ਇਹਨੂੰ ਆਪਾਂ ਕੋਈ ਸਟੋਰੀ ਨਹੀਂ ਕਹਾਂਗੇ ਆਪਾਂ ਇਹ ਚੀਜ਼ ਨੂੰ। ਇਹ ਚੀਜ਼ ਨਾ ਇੱਕ ਮਿਸਾਲ ਹੈ ਇਹ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ ਜਿਹੜੇ ਕਿ ਇਸ ਮਾੜੀ ਦਲਦਲ ਵੱਲ ਵਧੇ ਹੋਏ ਨੇਗੇ, ਉਹਨਾਂ ਦੇ ਜ਼ਿਹਨ ਦੇ ਵਿੱਚ ਇੱਕ ਸਵਾਲ ਵੜਿਆ ਹੋਇਆ ਹੈ ਵੀ ਯਾਰ ਇਹ ਜਿਹੜਾ ਅਸੀਂ ਨਸ਼ਾ ਚਿੱਟੇ ਦਾ ਕਰਨ ਲੱਗ ਗਏ, ਇਹ ਤੁਸੀਂ ਨਿਕਲ ਨਹੀਂ ਸਕਦੇ। ਪਰ ਇੱਕ ਮਿਸਾਲ ਬੈਠੀ ਹੈਗੀ ਤੁਹਾਡੇ ਸਾਹਮਣੇ, ਗੁਰਪ੍ਰੀਤ ਸਿੰਘ ਗੁਰਪ੍ਰੀਤ ਵੀਰ ਬੈਠਾ ਹੈਗਾ ਆਪਣੇ ਸਾਹਮਣੇ, ਜਿਹੜਾ ਕਿ ਇਹ ਚੀਜ਼ਾਂ ਤੋਂ ਨਿਕਲ ਕੇ ਬਾਹਰ ਆਇਆ ਤੇ ਇੱਕ ਹੁਣ ਇੱਕ ਚੰਗੇ ਜੀਵਨ ਵੱਲ ਵਾਧਾ ਵੱਧ ਰਿਹਾ ਹੈਗਾ। ਬਾਈ ਗੁਰਪ੍ਰੀਤ, ਫਿਰ ਕੀ ਕਹੋਗੇ ਆਖਿਰ ਤੇ ਜਾਂਦੇ ਜਾਂਦੇ, ਕਿਉਂਕਿ ਦਰਸ਼ਕ ਦੇਖ ਰਹੇ ਨੇਗੇ, ਉਹਨਾਂ ਨੂੰ ਚੰਗਾ ਵੀ ਲੱਗਿਆ ਹੋਊ ਤੁਹਾਡੇ ਬਾਰੇ ਜਾਣ ਕੇ ਯਾਰ ਵੀ ਤੁਸੀਂ ਉਹ ਚੀਜ਼ਾਂ ਤੋਂ ਨਿਕਲ ਕੇ ਮਾੜੇ ਰਾਹ ਤੋਂ ਵਾਪਸ ਆ ਕੇ ਚੰਗੇ ਰਾਹ ਵੱਲ ਤੁਰੇ ਹੋ।
ਠੀਕ ਹੈ ਜੀ। ਸਹੀ ਹੈ ਜੀ।
ਕੀ ਸੰਦੇਸ਼ ਦੇਣਾ ਚਾਹੋਗੇ ਫਿਰ ਨਾਲ ਦੇ ਸਾਥੀਆਂ ਨੂੰ?
ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਬਸ ਆਹ ਨਸ਼ਾ ਛੱਡ ਦਿਓ ਜੀ ਚਿੱਟਾ, ਬਹੁਤ ਬੁਰਾ ਹਾਲ ਆ ਜੀ।
ਹਾਂ,
ਬਸ ਉਹਨਾਂ ਨੂੰ ਪਤਾ ਹੀ ਹੈ, ਉਹਨਾਂ ਨਾਲ ਬੁਰੇ ਹਾਲ ਹੁੰਦੇ ਹੀ ਹੋਣ ਦੇ ਜੀ। ਹੁਣ ਹਾਲੇ ਤਾਂ ਹੋਰ ਹੋਣ ਦੇ ਜੇ ਨਾ ਛੱਡਿਆ ਜੀ ਨਸ਼ਾ ਆਪਾਂ ਨੇ ਇਹ ਚਿੱਟਾ ਜੀ।
ਹੋਰ ਵੀ ਹੋਣਗੇ।
ਹਾਂ ਜੀ, ਹੋਰ ਵੀ ਹੋਣ ਦੇ, ਜੇ ਬੰਦੇ ਪਹਿਲਾਂ ਹੀ ਛੱਡ ਜਾਣ ਤਾਂ ਵਧੀਆ ਜੀ ਸਮਾਂ ਜੀ।
ਉਹ ਕਹਿੰਦੇ ਜਿਹੜਾ ਚਿੱਟੇ ਦਾ ਰਸਤਾ ਹੁੰਦਾ, ਜਿਹੜਾ ਬੰਦਾ ਚਿੱਟੇ ਦਾ ਸੇਵਨ ਕਰਨ ਲੱਗ ਜੇ, ਇਹ ਰਸਤਾ ਕਹਿੰਦੇ ਜੀਵਨ ਨੂੰ ਅੰਤ ਤੱਕ ਹੀ ਲੈ ਕੇ ਜਾਂਦਾ ਹੈਗਾ, ਵਧਾਉਂਦਾ ਨਹੀਂ ਕਦੇ ਵੀ।
ਹਾਂ ਜੀ, ਨਾ ਨਹੀਂ ਆਉਂਦਾ ਜੀ। ਬਸ ਮੈਂ ਹੀ ਆ, ਮੈਂ ਤਾਂ ਮੁੜਿਆ ਜੀ। ਆਪਾਂ ਤਾਂ ਆਪਾਂ ਤਾਂ ਉਹਨਾਂ ਨੂੰ ਵੀ ਇਹੀ ਕਹਿਣਾ ਵੀ ਛੱਡ ਦੇਣ ਜੀ, ਵਧੀਆ ਰਹਿਣ ਦਾ ਆਪਦਾ। ਜੇ ਨਹੀਂ ਛੱਡਿਆ ਜਾਂਦਾ ਤਾਂ ਦਵਾਈ ਲੈ ਲੈਣ ਜੀ ਆਪਦੀ ਵਧੀਆ। ਬਾਕੀ ਬਾਕੀ ਮਨ ਤੇ ਤਾਂ ਰੌਲਾ ਜੀ ਆਪਦੇ।
ਤੁਸੀਂ ਤਾਂ ਮੁੜਿਆ ਏ, ਤੁਸੀਂ ਹੁਣ ਪੱਕਾ ਮਨ ਬਣਾਇਆ ਹੋਇਆ, ਹੁਣ ਤਾਂ ਨਹੀਂ ਕਦੇ
ਹਾਂ, ਪੂਰਾ ਵਧੀਆ ਬਣਾਇਆ ਬਾਈ ਬਾਈ ਜੀ।
ਹੁਣ ਤਾਂ ਨਹੀਂ ਕਦੇ ਧੋਖਾ ਦਓਗੇ ਆਪਦੇ ਆਪ ਨੂੰ?
ਨਾ, ਜਮੇ ਹੀ ਨਹੀਂ ਦਿੰਦੇ ਜੀ, ਜਮੇ ਹੀ ਨਹੀਂ ਦਿੰਦੇ ਜੀ।
ਜਮਾਂ ਨਹੀਂ ਦਿੰਦੇ। ਬਹੁਤ ਬਹੁਤ ਧੰਨਵਾਦ, ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ।
ਧੰਨਵਾਦ ਜੀ ਤੁਹਾਡਾ ਜੀ ਬਾਈ।
ਸੋ ਦੋਸਤੋ, ਗੁਰਪ੍ਰੀਤ ਬਾਈ ਨਾਲ ਗੱਲਬਾਤ ਕਰੀ ਅੱਜ। ਇਹ ਗੱਲਬਾਤ ਕਰਨੀ ਮੈਨੂੰ ਤਾਂ ਕਰਕੇ ਖਾਸ ਲੱਗੀ ਕਿਉਂਕਿ ਇਹ ਨਾ ਇੱਕ ਮੈਸੇਜ ਸੀਗਾ, ਜੇ ਆਪਾਂ ਕਹਿ ਦਈਏ ਆਪਾਂ, ਜਾਂ ਫਿਰ ਇੱਕ ਮਿਸਾਲ ਸੀਗੀ, ਕਿਉਂਕਿ ਨਾ ਜਿਵੇਂ ਪਹਿਲਾਂ ਵੀ ਮੈਂ ਗੱਲ ਦੁਹਰਾਈ ਹੈਗੀ, ਕਈ ਲੋਕਾਂ ਦੇ ਜ਼ਿਹਨ ਦੇ ਵਿੱਚ ਇੱਕ ਚੀਜ਼ ਹੁੰਦੀ ਹੈ, ਕਹਿੰਦੇ ਯਾਰ ਵੀ ਅਸੀਂ ਇਹ ਚੀਜ਼ਾਂ ਤੋਂ ਬਾਹਰ ਨਹੀਂ ਨਿਕਲ ਸਕਦੇ। ਪਰ ਇਹ ਵੀਰ ਦੀਆਂ ਜਿਹੜੀਆਂ ਗੱਲਾਂ ਨੇ ਲੱਗਦਾ ਵੀ ਤੁਹਾਨੂੰ ਹੰਬਲਾ ਮਾਰਨਗੀਆਂ, ਜੇ ਤਾਂ ਤੁਹਾਨੂੰ ਬੂਸਟ ਅਪ ਕਰਨਗੀਆਂ ਯਾਰ ਵੀ ਇਹ ਚੀਜ਼ਾਂ ਤੋਂ ਆਪਾਂ ਕਿਵੇਂ ਮਗਰ ਹਟ ਸਕਦੇ ਆਂਗੇ। ਸੋ ਉਮੀਦ ਇਹੀ ਹੈ ਵੀਡੀਓ ਚੰਗੀ ਲੱਗੀ ਹੋਊਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਵੀ ਨੌਜਵਾਨ ਨਸ਼ੇ ਦੇ ਰਾਹ ਦੇ ਉੱਤੇ ਤੁਰੇ ਹੋਏ ਨੇ ਉਹ ਆਪਦੇ ਆਪ ਨੂੰ ਸੁਧਾਰ ਸਕਣ ਤੇ ਇੱਕ ਚੰਗੇ ਜੀਵਨ ਵੱਲ ਵਾਧਾ ਕਰ ਸਕਣ। ਉਮੀਦ ਇਹੀ ਹੈ ਵੀਡੀਓ ਚੰਗੀ ਲੱਗੀ ਹੋਊਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਉਹ ਤਾਂ ਜੁੜੇ ਰਹੋ R M B television ਦੇ ਨਾਲ। ਮੈਨੂੰ ਯਾਨੀ ਕਿ ਹਰਦੀਪ ਸ਼ੇਰਪੰਦੇ ਦਿਓ ਇਜਾਜ਼ਤ, ਧੰਨਵਾਦ।